Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ। ਇਸ ਵੇਲੇ ਦੀ ਅਹਿਮ ਅਪਡੇਟ ਦਿੱਲੀ ਯੂਨੀਵਰਸਿਟੀ ਦੇ ਨਾਲ ਜੁੜੀ ਹੋਈ ਹੈ, ਜਿੱਥੇ ਜਿਹੜੀ ਕਾਨੂੰਨ ਦੀ ਪੜ੍ਹਾਈ ਕਰਵਾਈ ਜਾ ਰਹੀ ਸੀ, ਕਾਨੂੰਨੀ ਵਿਸ਼ੇ ਦੇ ਵਿੱਚ ਮੰਨੂ ਸਮ੍ਰਿਤੀ ਦਾ ਇੱਕ ਵਿਸ਼ਾ ਐਡ ਕਰਨ ਦੇ ਉੱਤੇ ਵਿਵਾਦ ਖੜਾ ਹੋ ਗਿਆ, ਜਿਸ ਨੂੰ ਲੈ ਕੇ ਜਿਹੜੇ ਪ੍ਰੋਫੈਸਰ ਸਨ ਯੂਨੀਵਰਸਿਟੀ ਦੇ, ਉਹਨਾਂ ਦੇ ਵੱਲੋਂ ਜਿਹੜਾ ਇਸ ਸੰਦਰਭ ਦੇ ਵਿੱਚ ਵਾਈਸ ਚਾਂਸਲਰ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਵੱਡੇ ਸਵਾਲ ਚੁੱਕੇ ਗਏ ਤੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜੇਕਰ ਮੰਨੂ ਸਮ੍ਰਿਤੀ ਦਾ ਇਹ ਵਿਸ਼ਾ ਕਾਨੂੰਨੀ ਵਿਸ਼ੇ ਦੇ ਵਿੱਚ ਲਾਗੂ ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਵੱਲੋਂ ਇਤਰਾਜ਼ ਜਤਾਇਆ ਜਾਵੇਗਾ ਤੇ ਇਸ ਦਾ ਵਿਰੋਧ ਵੀ ਹੋਵੇਗਾ, ਜਿਸ ਨੂੰ ਲੈ ਕੇ ਇੱਕ ਪਾਸੇ ਵਿਰੋਧੀ ਧਿਰਾਂ ਦੇ ਵੱਲੋਂ ਸਰਕਾਰ ਦੇ ਉੱਤੇ ਕਿੰਤੂ ਪਰੰਤੂ ਕੀਤਾ ਗਿਆ ਤੇ ਦੂਜੇ ਪਾਸੇ ਪ੍ਰੋਫੈਸਰਾਂ ਦੇ ਵੱਲੋਂ ਵਾਈਸ ਚਾਂਸਲਰ ਦੇ ਉੱਤੇ ਦਬਾਅ ਬਣਾਇਆ ਗਿਆ, ਜਿਸ ਤੋਂ ਬਾਅਦ ਜਿਹੜਾ ਇਹ ਵਿਸ਼ਾ ਸੀ ਇਸ ਨੂੰ ਲਾਗੂ ਕਰਨ ਦਾ ਜਿਹੜਾ ਪ੍ਰਸਤਾਵ ਸੀ ਉਹ ਹੁਣ ਰੱਦ ਕਰ ਦਿੱਤਾ ਗਿਆ। ਤੇ ਇਸ ਸਬੰਧ ਦੇ ਵਿੱਚ ਪ੍ਰੋਫੈਸਰਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਸੀ ਕਿ ਜੇਕਰ ਇਹ ਵਿਸ਼ਾ ਕਾਨੂੰਨੀ ਵਿਸ਼ੇ ਦੇ ਨਾਲ ਲਾਗੂ ਹੁੰਦਾ ਹੈ ਤਾਂ ਇਸ ਦੇ ਉੱਤੇ ਵਿਰੋਧ ਹੋਵੇਗਾ ਤੇ ਉਹਨਾਂ ਦੇ ਵੱਲੋਂ ਖੁਦ ਇਸ ਦੇ ਉੱਤੇ ਵਿਰੋਧ ਜਤਾਇਆ ਜਾਵੇਗਾ। ਤੇ ਜੇ ਗੱਲ ਕੀਤੀ ਜਾਵੇ ਮੰਨੂ ਸਮ੍ਰਿਤੀ ਦੀ ਕਿ ਮੰਨੂ ਸਮ੍ਰਿਤੀ ਹੈ ਕੀ, ਇਸ ਦੇ ਉੱਤੇ ਗੱਲ ਕਰ ਲਈ ਜਾਵੇ ਤਾਂ ਮੰਨੂ ਸਮ੍ਰਿਤੀ ਇੱਕ ਤੀਜੀ ਸਦੀ ਦੇ ਵਿੱਚ ਲਿਖੀ ਗਈ ਹੈ ਤੇ ਇਸ ਦੇ 12 ਚੈਪਟਰ ਨੇ, ਜਿਨ੍ਹਾਂ ਦੇ ਵਿੱਚ ਜਿਹੜੇ ਇਲਜ਼ਾਮ ਲਗਾਏ ਜਾਂਦੇ ਨੇ ਉਹ ਕਿਹਾ ਗਿਆ ਹੈ ਕਿ ਇਹ ਅੰਗਰੇਜ਼ਾਂ ਦੇ ਜਿਹੜੇ ਵਿਸ਼ੇ ਸਨ ਉਹ ਵਿਸ਼ਿਆਂ ਦੇ ਨਾਲ ਤਾਲੁਕਾਤ ਰੱਖਦੇ ਨੇ, ਕਿਉਂਕਿ ਜਿਸ ਤਰ੍ਹਾਂ ਅੰਗਰੇਜ਼ਾਂ ਦੇ ਵੱਲੋਂ ਪਾੜੋ ਤੇ ਰਾਜ ਕਰੋ ਦੀ ਨੀਤੀ ਰੱਖੀ ਗਈ ਸੀ ਉਸ ਦੇ ਤਹਿਤ ਹੀ ਇਸ ਦੇ ਵਿੱਚ ਸਭ ਕੁਝ ਲਿਖਿਆ ਗਿਆ ਤੇ ਡਾਕਟਰ ਜਿਹੜੇ ਅੰਬੇਦਕਰ ਨੇ ਉਹਨਾਂ ਦੇ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਗਿਆ ਸੀ ਤੇ ਸਾਫ਼ ਤੌਰ ਤੇ ਉਹਨਾਂ ਦੇ ਵੱਲੋਂ ਤਾਂ ਜਿਹੜੀ ਇਹ ਮੰਨੂ ਸਮ੍ਰਿਤੀ ਦੀ ਕਿਤਾਬ ਸੀ ਉਹ ਵੀ ਸਾੜ ਦਿੱਤੀ ਗਈ ਸੀ ਤੇ ਖੁੱਲ੍ਹ ਕੇ ਵਿਰੋਧ ਜਤਾਇਆ ਗਿਆ ਸੀ। ਹਾਲਾਂਕਿ ਮੰਨੂ ਸਮ੍ਰਿਤੀ ਦੇ ਜਿਹੜੇ ਪੱਖ ਦੇ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਅਜਿਹਾ ਕੁਝ ਨਹੀਂ ਹੈ, ਇਸ ਦੇ ਵਿੱਚ ਔਰਤਾਂ ਦੇ ਖਿਲਾਫ ਕੁਝ ਨਹੀਂ ਲਿਖਿਆ ਗਿਆ, ਇਸ ਦੇ ਵਿੱਚ ਬਿਲਕੁਲ ਸਭ ਕੁਝ ਠੀਕ ਠਾਕ ਹੈ, ਪਰੰਤੂ ਜਿਸ ਤਰ੍ਹਾਂ ਕਾਨੂੰਨ ਸਮੇਂ ਦਰ ਸਮੇਂ ਬਦਲਦੇ ਰਹੇ ਉਹਨਾਂ ਦੇ ਤਹਿਤ ਇੱਕ ਇਲਜ਼ਾਮਬਾਜ਼ੀ ਸ਼ੁਰੂ ਹੋਈ ਜਿਸ ਦੇ ਤਹਿਤ ਮੰਨੂ ਸਮ੍ਰਿਤੀ ਨੂੰ ਬਦਨਾਮ ਕੀਤਾ ਜਾਂਦਾ। ਹਾਲਾਂਕਿ ਇਹ ਸਭ ਨੂੰ ਲੈ ਕੇ ਹੁਣ ਜਿਹੜਾ ਵਿਵਾਦ ਖੜਾ ਹੋਇਆ ਸੀ ਉਹ ਠਹਿਰਾਵ ਆ ਗਿਆ ਉਸ ਦੇ ਵਿੱਚ ਤੇ ਸਾਫ਼ ਤੌਰ ਤੇ ਦਿੱਲੀ ਯੂਨੀਵਰਸਿਟੀ ਦੇ ਵੱਲੋਂ ਇਸ ਗੱਲ ਨੂੰ ਅੱਗੇ ਰੱਖਿਆ ਗਿਆ ਕਿ ਜਿਹੜਾ ਇਹ ਵਿਸ਼ਾ ਹੈ ਇਹ ਕਾਨੂੰਨੀ ਵਿਸ਼ੇ ਦੇ ਵਿੱਚ ਲਾਗੂ ਨਹੀਂ ਕੀਤਾ ਜਾਵੇਗਾ।